ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ ਹਾਏ, ਝੂਠੀ ਸਰਕਾਰ ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਬੁਢਾਪਾ ਪੈਨਸ਼ਨ ਕੀਤੀ ਹੋਈ ਉਹਦੀ ਨਹੀਂ ਦਿੰਦੇ। ਉਹਦੀ ਕਿਹੜੇ ਮਾਰ ਮਾਰ ਕੇ ਚੱਕ ਕੇ ਬਜ਼ੁਰਗ ਥੱਕ ਜਾਂਦੇ ਆ। ਉਹ ਨਹੀਂ ਦਿੰਦੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ ਹਾਏ, ਪੰਜਾਬ ਸਰਕਾਰ ਹਾਏ, ਪੰਜਾਬ ਸਰਕਾਰ ਹਾਏ ਹਾਏ। ਉਹਦੇ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਲੜਾਈ ਨਹੀਂ, ਕੋਈ ਝੂਠਾ ਪਰਚਾ ਨਹੀਂ ਹੋਊਗਾ। ਪਰ ਆਪ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੇ ਆ ਆਪ ਸਰਕਾਰ ਦੇ ਭ੍ਰਿਸ਼ਟਾਚਾਰ ਦੇ ਮੰਤਰੀ ਜਿਹੜੇ ਅੰਦਰ ਹੋਏ ਆ। ਉਹੀ ਹਿਸਾਬ ਮੈਂ ਸਮਝਦਾ ਕਾਂਗਰਸ ਪਾਰਟੀ ਨੇ ਕੀਤਾ ਸੀਗਾ। ਅੱਧੀ ਕਾਂਗਰਸ ਦੀ ਮਿਨਿਸਟਰ ਜਿਹੜੀ ਆ ਜੇਲ੍ਹਾਂ 'ਚ ਘੁੰਮਣ ਡਈ ਆ, ਜਿਨ੍ਹਾਂ ਦੇ ਉੱਪਰ ਪਰਚੇ ਹੋਏ ਆ। ਪੰਜਾਬ ਦਾ ਪੈਸਾ ਜਿਹੜਾ ਵਾ ਇਹਨਾਂ ਕਾਂਗਰਸ ਦੇ ਢਿੱਡਾਂ ਵਿੱਚ ਪਿਆ ਵਾ। ਜੇ ਆਪਾਂ ਕਪੂਰਥਲੇ ਦੀ ਗੱਲ ਕਰਦੇ ਆ, ਰੱਜ ਦੇ ਕਪੂਰਥਲੇ ਕਿੱਥੋਂ ਵਿਕਦਾ ਪਿਆ ਵਾ? ਕਾਂਗਰਸ ਦੀ ਅਗਵਾਈ 'ਚ ਵਿਕਦਾ ਪਿਆ ਵਾ। ਕਾਂਗਰਸ ਪਾਰਟੀ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਚਾਹੇ ਉਹ ਰਾਣਾ ਗੁਰਜੀਤ ਸਿੰਘ ਵਾ, ਚਾਹੇ ਉਹ ਮੱਕੜ ਹੈ, ਚਾਹੇ ਮੰਜੂ ਰਾਣਾ ਵਾ, ਇਹ ਸਾਰੇ ਚੁੱਪ ਵਾ। ਏਕਤਾ ਪਾਰਟੀ ਦੇ ਕੋਲ ਕੱਲੇ ਕੱਲੇ ਦਾ ਪ੍ਰੂਫ ਹੈਗਾ। ਸਾਥੀਓ, ਜੇ ਆਪਾਂ ਨਗਰ ਨਿਗਮ ਦੀ ਆਪਾਂ ਗੱਲ ਕਰਦੇ ਪਏ ਆ, ਨਗਰ ਨਿਗਮ ਦੇ ਵਿੱਚ ਚੱਲਦਾ ਪਿਆ ਵਾ, ਪਰ ਪੰਜਾਬ ਸਰਕਾਰ ਨੂੰ ਨਜ਼ਰ ਨਹੀਂ ਆਉਂਦਾ। ਅੱਜ ਸਾਥੀਓ, ਕਪੂਰਥਲੇ ਚੌਂਕ ਮਾਰਕੀਟ ਚੌਂਕ 'ਚ ਖੜੇ ਆਪਾਂ, ਕੋਈ ਵੀ ਸਾਥੀ ਖੜਾ ਹੋ ਕੇ ਬਾਂਹ ਖੜੀ ਕਰਕੇ ਕਹਿ ਦਿਓ ਕਿ ਕਿਸੇ ਆਮ ਪਾਰਟੀ ਦੇ ਨੇ, ਕਿਸੇ ਚੇਅਰਮੈਨ ਨੇ ਜਾਂ ਮੰਜੂ ਵਾਲੇ ਨੇ ਕਿਸੇ ਗਰੀਬ ਦੀ ਬਾਂਹ ਫੜੀ ਹੋਵੇ, ਤੇ ਜਿਹੜੀ ਦਸ ਹਜ਼ਾਰ ਤੋਂ ਮੰਜੂ ਵਾਲਾ ਆਹ ਵਿਕਦੀ ਪਈ ਆ, ਉਹ ਸਾਥੀਓ ਕਿਸੇ ਦੀ ਮਦਦ ਕੀ ਕਰੂਗੀ? ਕਪੂਰਥਲੇ ਦੇ ਵਿੱਚ ਜੇ ਭ੍ਰਿਸ਼ਟਾਚਾਰ ਦੇ ਖਿਲਾਫ ਜਾਂ ਨਸ਼ਿਆਂ ਦੇ ਖਿਲਾਫ ਸਾਰਿਆਂ ਤੋਂ ਬਚਣ ਦੀ ਆਪਾਂ ਨੂੰ ਲੋੜ ਹੈਗੀ ਆ। ਸਾਥੀਓ, ਜੇ ਉਹਨਾਂ ਆਪਾਂ ਸਾਰਿਆਂ ਕੋਲੋਂ ਬਚਣਾ ਤੇ ਫੇਰ ਸਾਥੀਓ ਆਪਾਂ ਨੂੰ ਸਹੀ ਲੀਹ ਤੇ ਆਉਣਾ ਪਊਗਾ, ਨਹੀਂ ਤੇ ਬਾਹਰ ਨਿਕਲਣਾ ਮੁਸ਼ਕਲ ਹੋ ਜਾਊਗਾ। ਇਹੋ ਜਿਹੀ ਭ੍ਰਿਸ਼ਟਾਚਾਰੀ ਆਪ ਸਰਕਾਰ ਬਣੀ ਪਈ ਹੈ। ਇਸ ਕਰਕੇ ਸਾਥੀਓ, ਏਕਤਾ ਪਾਰਟੀ ਨੇ ਸਮੇਂ ਸਮੇਂ ਤੇ ਆਣ ਕੇ ਮੁਰਦਾਬਾਦ, ਮੁਰਦਾਬਾਦ,
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮਾਨ ਮੁਰਦਾਬਾਦ, ਝੂਠੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬਾਦਲ ਕੇਂਦਰ ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ। ਉਹ ਸਾਰੀ ਫ੍ਰੀ ਮਿਲੂਗੀ।
ਜੇ ਅੰਦਰੋਂ ਦਵਾਈ, ਉਹ ਬਾਹਰੋਂ ਦਵਾਈ ਨਹੀਂ ਮਿਲੂਗੀ, ਉਹ ਪੈਸੇ ਡਾਕਟਰ ਜੇਬ ਤੋਂ ਖਰਚ ਕੇ ਦਵਾਈ ਲੈ ਕੇ ਦਊਗਾ। ਸਾਥੀਓ, ਤੁਸੀਂ ਹਸਪੀਟਲ ਵਿੱਚ ਚਲ ਜਾਓ, ਅੱਜ ਵੀ ਡਾਕਟਰ ਜਿਹੜੇ ਆ ਵੱਡੀਆਂ ਵੱਡੀਆਂ ਪਰਚੀਆਂ ਜਿਹੜੀਆਂ ਬਾਹਰ ਬਣਾ ਕੇ ਭੇਜਦੇ ਆ, ਉਹ ਇੱਕ ਮਰੀਜ਼ ਜਿਹੜਾ ਵਾ ਢਾਈ ਢਾਈ ਤਿੰਨ ਤਿੰਨ ਹਜ਼ਾਰ ਰੁਪਇਆ ਖਰਚ ਕੇ ਦਵਾਈਆਂ।
ਪ੍ਰਧਾਨ ਜੀ, ਕੀ ਮੰਗਾਂ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਜਿਹੜਾ ਕਿ ਅੱਜ ਡੀਸੀ ਦੇ ਨਾਮ ਤੇ ਮੰਗ ਪੱਤਰ ਦਿੱਤਾ ਹੈ ਪੰਜਾਬ ਸਰਕਾਰ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਸਮੁੱਚੀ ਏਕਤਾ ਪਾਰਟੀ ਵੱਲੋਂ ਮੈਂ ਸਮਝਦਾ ਕਿ ਜਿਹੜੀ ਵੀ ਸਰਕਾਰ ਪੰਜਾਂ ਸਾਲਾਂ ਬਾਅਦ ਆਉਂਦੀ ਹੈ, ਉਹਨੂੰ ਸਾਲ ਦੋ ਸਾਲ ਦੇਖਦੇ ਅਸੀਂ ਵੀ ਇਹ ਵਾਕਈ ਕਿਸੇ ਗਰੀਬ ਦੇ ਹੱਕ 'ਚ ਕੰਮ ਕਰਦਾ ਜਾਂ ਨਹੀਂ ਕਰਦਾ। ਅੱਜ ਆਪ ਸਰਕਾਰ ਬਣੀ ਨੂੰ ਮੈਂ ਸਮਝਦਾ ਦੋ ਸਾਲ ਦਾ ਸਮਾਂ ਹੋ ਗਿਆ, ਪਰ ਜਿਹੜੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀਗੀਆਂ ਸਰਕਾਰ ਬਣਨ ਤੋਂ ਬਾਅਦ ਕਿ ਜਦੋਂ ਸਾਡੀ ਸਰਕਾਰ ਆਪ ਦੀ ਬਣ ਗਈ, ਪਹਿਲੀ ਸਾਡੀ ਜਿਹੜੀ ਗਰੰਟੀ ਹੋਊਗੀ ਕਿ ਇੱਕ ਹਜ਼ਾਰ ਰੁਪਈਆ ਜਿਹੜਾ ਹਰ ਲੇਡੀਜ਼ ਨੂੰ ਮਹੀਨੇ ਵਿੱਚ ਉਹਦੇ ਖਾਤੇ 'ਚ ਪਾਇਆ ਜਾਊਗਾ। ਮੈਂ ਸਮਝਦਾ ਅੱਜ ਸਾਲ ਦੋ ਸਾਲ ਹੋ ਗਿਆ ਪਰ ਕਿਸੇ ਨੂੰ ਨਹੀਂ ਆਇਆ। ਦੂਜੀ ਗਰੰਟੀ ਦਿੱਤੀ ਸੀ ਇਹਨਾਂ ਨੇ ਕਿ ਜਿੰਨੇ ਵੀ ਸਾਡੇ ਨੌਜਵਾਨ ਬੇਰੋਜ਼ਗਾਰ ਫਿਰਦੇ ਪਏ ਆ, ਜਿੰਨਾ ਚਿਰ ਸਰਕਾਰ ਵੱਲੋਂ ਨੌਕਰੀ ਨਹੀਂ ਮਿਲਦੀ, ਓਨਾ ਚਿਰ ਜਿਹੜਾ ਪੱਚੀ ਸੌ ਰੁਪਈਆ ਹਰ ਮਹੀਨੇ ਜਿਹੜਾ ਵਾ ਨੌਜਵਾਨਾਂ ਦੇ ਖਾਤਿਆਂ 'ਚ ਪਾਇਆ ਜਾਊਗਾ। ਮੈਂ ਸਮਝਦਾ ਉਹ ਵੀ ਗਰੰਟੀ ਜਿਹੜੀ ਆ ਇਹਨਾਂ ਦੀ ਫੇਲ ਹੋ ਗਈ ਆ। ਅੱਜ ਦੇਖੋ, ਹਰਿਆਣਾ ਸਰਕਾਰ ਦੇ ਵਿੱਚ ਸਾਡੇ ਕਈ ਪਰਿਵਾਰ ਇਹੋ ਜਿਹੇ ਹੈਗੇ ਆ ਵੀ ਘਰ ਦੇ ਵਿੱਚ ਦੋ ਜੀ ਹੈਗੇ ਬੁੱਢਾ ਬਜ਼ੁਰਗ, ਪਰ ਮੈਂ ਸਮਝਦਾ ਪੰਦਰਾਂ ਸੌ ਦਾ ਉਹਨਾਂ ਦਾ ਗੁਜ਼ਾਰਾ ਨਹੀਂ ਚੱਲਦਾ। ਅਸੀਂ ਉਹਦੇ ਵਿੱਚ ਇੱਕ ਵੀ ਮੰਗ ਪਾਈ ਪਈ ਆ ਕਿ ਜਿੱਦਾਂ ਹਰਿਆਣਾ ਸਰਕਾਰ ਨੇ ਵੀ ਉੱਥੇ ਤਿੰਨ ਹਜ਼ਾਰ ਰੁਪਈਆ ਬੁਢਾਪਾ ਪੈਨਸ਼ਨ ਕੀਤੀ ਹੈ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਰੁਪਈਆ ਬੁਢਾਪਾ ਪੈਨਸ਼ਨ ਜਿਹੜੀ ਕਰਨੀ ਚਾਹੀਦੀ ਆ। ਵੀ ਮੈਂ ਸਮਝਦਾ ਸਰਕਾਰ ਨੂੰ ਇਹ ਗਰੰਟਾਂ ਜਿਹੜੀਆਂ ਪਹਿਲ ਆਧਾਰ ਤੇ ਪੂਰੀਆਂ ਕਰਨੀਆਂ ਚਾਹੀਦੀਆਂ, ਕਿਉਂਕਿ ਵੋਟਾਂ ਜਿਹੜੀਆਂ ਸਾਡੇ ਸਮਾਜ ਦੀਆਂ ਪੈਂਦੀਆਂ ਇਹਨਾਂ ਨੂੰ, ਸਾਡੇ ਪਰਿਵਾਰਾਂ ਦੀਆਂ ਪੈਂਦੀਆਂ, ਸਾਡੀਆਂ ਭੈਣਾਂ ਸਾਡੀਆਂ ਮਾਤਾ ਦੀ ਪੈਂਦੀਆਂ, ਪਰ ਮੰਗਣ ਦੀ ਲਾਈਨ 'ਚ ਮੈਂ ਸਮਝਦਾ ਫੇਰ ਸਾਨੂੰ ਲੱਗਣਾ ਪੈਂਦਾ। ਵੀ ਅੱਜ ਅਸੀਂ ਮੰਗ ਪੱਤਰ ਸਾਡੇ ਬਹੁਤ ਪਿਆਰੇ ਐਸਐਚਓ ਸਾਹਿਬ ਵੀ ਸਿਟੀ 'ਚ ਮੈਂ ਸਮਝਦਾ ਬਹੁਤ ਵਧੀਆ ਸ਼੍ਰੀ ਜੀਵਨ ਸਿੰਘ ਜੀ ਕਪੂਰਥਲੇ 'ਚ ਆਏ ਆ, ਵੀ ਉਹਨਾਂ ਨੂੰ ਅਸੀਂ ਉਹਨਾਂ ਰਾਹੀਂ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਭੇਜਾਂਗੇ ਤੇ ਡੀਸੀ ਸਾਹਿਬ ਜਿਹੜੀ ਸਾਡੀ ਮੰਗ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੂੰ ਭੇਜਾਂਗੇ ਵੀ ਇਹ ਮੰਗਾਂ ਜਿਹੜੀਆਂ ਤੁਰੰਤ ਪਾਸ ਕੀਤੀਆਂ ਜਾਣ ਕਿ ਸਾਡੇ ਸਮਾਜ ਨੂੰ ਜਿਹੜਾ ਵਾ ਵੀ ਥੋੜਾ ਬਹੁਤਾ ਜਿਹੜਾ ਹੌਸਲਾ ਹੋਵੇ, ਵੀ ਜਿਹੜੇ ਸਾਡੇ ਨੌਜਵਾਨ ਜਿਹੜੇ ਸ਼ਰਾਬ ਵਾਲੇ ਪਾਸੇ, ਚਿੱਟਿਆਂ ਵਾਲੇ ਪਾਸੇ ਲੱਗੇ ਆ, ਵੀ ਜੇ ਇਹਨਾਂ ਨੌਕਰੀ ਜਾਂ ਪੱਚੀ ਸੌ ਰੁਪਇਆ ਮਹੀਨਾ ਮਿਲੇ, ਵੀ ਇਹ ਚੀਜ਼ਾਂ ਤੋਂ ਮੈਂ ਸਮਝਦਾ ਛੁਟਕਾਰਾ ਹੀ ਚਾਹੁੰਦੇ ਆ ਕਿ ਸਾਡਾ ਪਰਿਵਾਰ ਵੀ ਜਿਹੜਾ ਵਾ ਵੀ ਲੋਕਾਂ ਪਰਿਵਾਰਾਂ ਵਾਂਗੂ ਆਮ ਜਿਹੜਾ ਵਾ ਖੁਸ਼ਹਾਲ ਹੋਣਾ ਚਾਹੀਦਾ। ਇਹ ਏਕਤਾ ਪਾਰਟੀ ਦੀ ਮੰਗ ਹੈ।
ਜੇ ਗੱਲ ਕਰੀਏ ਆਮ ਪਾਰਟੀ ਦੇ ਅਹ, ਜਿਹੜੇ ਕਿ ਲੀਡਰਾਂ ਦੀ, ਤੁਹਾਨੂੰ ਭੂਮਿਕਾ ਇੱਥੇ ਕਿੱਦਾਂ ਨਜ਼ਰ ਆਉਂਦੀ ਹੈ?
ਬਿਲਕੁਲ ਜੀ, ਕਪੂਰਥਲੇ ਦੀ ਆਪਾਂ ਗੱਲ ਕਰਦੇ, ਕਪੂਰਥਲੇ ਆਪ ਤਾਂ ਜੰਮਿਆ ਹੀ ਕੋਈ ਨਹੀਂਗਾ। ਅੱਜ ਤੱਕ ਦੋ ਸਾਲ ਦਾ ਸਮਾਂ ਹੋ ਗਿਆ ਵੀ ਮੈਂ ਸਮਝਦਾ ਕੋਈ ਆਪ ਵਾਲਾ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਕਿਸੇ ਮੁਹੱਲੇ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਜਾਂ ਕਿਸੇ ਗਲੀ ਦੇ ਵਿੱਚ ਗਏ ਹੋਣ ਤੇ ਦੱਸੋ ਤੁਹਾਡੀ ਕੀ ਮੰਗ ਹੈਗੀ ਆ, ਆਪ ਸਰਕਾਰ ਤੁਹਾਡੇ ਕੋਲ ਚੱਲ ਕੇ ਆਈ ਹੈ। ਕਿਉਂਕਿ ਭਗਵੰਤ ਮਾਨ ਕਹਿੰਦਾ ਕਿਸੇ ਦੀ ਕੋਈ ਮਜਬੂਰੀ ਮਜਬੂਰੀ ਹੈ ਨਾ, ਸਰਕਾਰ ਆਪ ਜਾਂਦੀ ਹੈ, ਪਰ ਇੱਥੇ ਸਰਕਾਰ ਦੇ ਬੰਦੇ ਗੁੱਠਾਂ 'ਚ ਲੱਗੇ ਪਏ ਆ, ਆਪ ਸਰਕਾਰ ਦਾ ਇੱਥੇ ਕੋਈ ਨਹੀਂ ਹੈਗਾ। ਦਸ ਦਸ ਵੀਹ ਵੀਹ ਹਜ਼ਾਰ ਤੇ ਇੱਥੇ ਜਿਹੜੇ ਸਰਕਾਰ ਦੇ ਬੰਦੇ ਹੈਗੇ ਆ ਉਹ ਮਰਦੇ ਪਏ ਆ। ਕਪੂਰਥਲੇ 'ਚ ਪੈਂਤੀ ਤੀਹ ਸਾਲਾਂ ਤੋਂ ਏਕਤਾ ਪਾਰਟੀ ਜਿਹੜੀ ਕਿ ਸਮਾਜ ਵਾਸਤੇ ਕੰਮ ਕਰਦੀ ਹੈ, ਵੀ ਮੈਂ ਸਮਝਦਾ ਏਕਤਾ ਪਾਰਟੀ ਆਮ ਗਰੀਬ ਵਾਸਤੇ ਖੜੀ ਹੈ। ਮੈਂ ਇਹਨਾਂ ਨੂੰ ਕਹਿੰਦਾ ਕਿ ਤੁਹਾਡੀ ਸਿਰਫ ਏਕਤਾ ਪਾਰਟੀ ਹੈ, ਚਾਹੇ ਆਪ ਆ ਜਾਏ, ਸਰਕਾਰ ਆ ਜਾਏ, ਕਾਂਗਰਸ ਆ ਜਾਏ, ਕੋਈ ਆ ਜਾਏ, ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਜੋ ਅੱਜ ਦੀ ਵੋਟਾਂ ਪਾਉਂਦੇ ਆ, ਵੋਟਾਂ ਤੋਂ ਬਾਅਦ ਭੱਜ ਜਾਂਦੇ ਆ, ਉਸ ਤੋਂ ਬਾਅਦ ਏਕਤਾ ਪਾਰਟੀ ਫੇਰ ਤੋਂ ਵੋਟਾਂ 'ਚ ਪੈਦਾ ਹੁੰਦੀ ਹੈ। ਇਹ ਸਾਡੀਆਂ ਮੈਂ ਸਮਝਦਾ ਮੰਗਾਂ ਸੀ।